ਸਭ ਕੁਝ ਪੂਰਾ ਹੁੰਦਾ ਇੱਥੇ ਆ ਕੇ, ਹਰ ਚੀਜ਼ ਪੂਰੀ ਹੁੰਦੀ ਹੈ।
ਨਾਮ ਜਪੀਦਾ ਜੀ, ਐਨ ਪੂਰੇ ਵਧੀਆ ਹੋਏ ਆ, ਇੱਥੇ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਜੀ।
ਜਦੋਂ ਆਓ ਗੁਰਦੁਆਰੇ ਬਿਲਕੁਲ ਘਰ ਪਰਿਵਾਰ ਦੀਆਂ ਸਾਰੀਆਂ ਟੈਨਸ਼ਨਾਂ ਜਿਹੜੀਆਂ ਵਾ, ਬਹੁਤ ਜਿਹੜੀਆਂ ਅੱਜ ਕੱਲ੍ਹ ਟੈਨਸ਼ਨਾਂ ਹੁੰਦੀਆਂ ਘਰ ਦੀਆਂ, ਪੜ੍ਹਾਈ ਦੀਆਂ, ਹੋਰ ਕੰਮ ਕਾਰ ਦੀਆਂ, ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਜੀ।
ਬਾਬਾ ਜੀ ਦੀ ਕਿਰਪਾ ਬਾਰੇ ਕਿ ਸਾਡੇ ਇੱਥੇ ਤਾਂ ਮੇਰਾ ਭਰਿਆ ਹੱਥ ਹੈ ਤੇ ਹਰ ਮਨ ਦੀ ਮੁਰਾਦਾਂ ਪੂਰੀ ਹੋਈ ਸਾਡੀ ਇੱਥੇ।
ਗੁਰਦੁਆਰਾ ਸਾਹਿਬ ਆ ਕੇ ਬਹੁਤ ਸਕੂਨ ਮਿਲਦਾ ਹੈ, ਅੱਛਾ ਲੱਗਦਾ ਹੈ, ਸੰਗਤ ਮਿਲਦੀ ਹੈ, ਅੱਛੇ ਗੁਣ ਸਿੱਖਣ ਨੂੰ ਮਿਲਦੇ ਨੇ।
ਸਾਨੂੰ ਗੁਰਦੁਆਰਾ ਸਾਹਿਬ ਆ ਕੇ ਬੜਾ ਸਕੂਨ ਮਿਲਦਾ ਵਾ, ਸੇਵਾ ਕਰਕੇ ਸ਼ਾਂਤੀ ਮਿਲਦੀ ਆ।
ਇੱਥੇ ਜੋ ਵੀ ਆਂਦਾ ਮਨੋਕਾਮਨਾ ਪੂਰੀ ਕਰਦੇ ਸਾਰੇ ਬਾਬਾ ਜੀ।
ਅਸੀਂ ਜਦੋਂ ਦੇ ਗੁਰਦੁਆਰੇ ਆਉਂਦੇ ਦਸ ਸਾਲ ਹੋ ਗਏ ਸਾਨੂੰ ਆਉਂਦੇ ਆ, ਸਾਨੂੰ ਜੋ ਮਿਲਿਆ ਸਾਰਾ ਕੁਝ ਇੱਥੇ ਹੀ ਮਿਲਿਆ, ਇੱਥੇ ਹੀ ਖੁਸ਼ੀਆਂ ਮਿਲੀਆਂ।
ਪਰਮਾਤਮਾ ਦਾ ਦਿੱਤਾ ਸਾਨੂੰ ਬਹੁਤ ਕੁਛ ਆ, ਮੇਰੇ ਕੋਲ ਇੱਥੋਂ ਹੀ ਸਭ ਕੁਝ ਮਿਲਿਆ ਜਦੋਂ ਦੇ ਮੈਂ ਇੱਥੋਂ ਆਉਂਦੀ ਆ।
ਵਾਹਿਗੁਰੂ ਦੇ ਦਰ ਤੇ ਇੱਕੋ ਇੱਕੋ ਹੀ ਹੁੰਦਾ ਜੀ, ਬਸ ਇਹ ਸਿਮਰਨ ਕਰੀਏ, ਰੱਬ ਦਾ ਨਾਮ ਲਈਏ, ਹੋਰ ਤਾਂ ਜੀ ਬਸ ਘਰ ਦੀਆਂ ਸਾਰੀਆਂ ਗੱਲਾਂ ਹੀ ਭੁੱਲ ਜਾਂਦੀਆਂ ਵਾ।
ਬਹੁਤ ਅੱਛਾ ਅੰਕਲ ਜੀ, ਬਹੁਤ ਵਧੀਆ, ਸਭ ਕੁਝ ਪੂਰਾ ਹੁੰਦਾ ਇੱਥੇ ਆ ਕੇ, ਹਰ ਚੀਜ਼ ਪੂਰੀ ਹੁੰਦੀ ਹੈ, ਜੋ ਮੰਗੋ ਹਰ ਮੁਰਾਦ ਮੇਰੀ ਇੱਥੋਂ ਪੂਰੀ ਹੁੰਦੀ ਹੈ, ਹਰ ਚੀਜ਼ ਪੂਰੀ ਹੁੰਦੀ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਲ ਤੋਂ ਉੱਪਰ ਹੋ ਗਿਆ, ਸਾਲ ਹੋ ਗਿਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਨੂੰ ਗੁਰਦੁਆਰਾ ਸਾਹਿਬ ਆਣ ਕੇ ਬਹੁਤ ਵਧੀਆ ਲੱਗਿਆ, ਸਾਡੀ ਹਰ ਮਨੋਕਾਮਨਾ ਪੂਰੀ ਹੋ ਰਹੀ ਹੈ ਇੱਥੇ ਆਣ ਕੇ। ਅਸੀਂ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਵੀ ਮੱਥਾ ਟਿਕਾਉਣ ਵਾਸਤੇ ਨਾਲ ਲੈ ਕੇ ਆਉਂਦੇ ਹਾਂ ਆਪਣੇ ਬੱਚਿਆਂ ਨੂੰ।
ਕਿੱਦਾਂ ਦਾ ਲੱਗਦਾ ਜਦੋਂ ਤੁਸੀਂ
ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਵਧੀਆ ਲੱਗਦਾ ਸਾਨੂੰ ਆਣ ਕੇ।
ਬਾਬਾ ਜੀ ਸਾਰਿਆਂ ਦੇ ਵਿਸ਼ ਪੂਰੀਆਂ ਕਰਦੇ?
ਹਾਂਜੀ ਮਹਾਰਾਜ ਸਭ, ਹਾਂਜੀ ਹਾਂਜੀ, ਅਸੀਂ ਸਭ ਦੀ ਸਭ ਸੰਗਤ ਦੀ ਮਹਾਰਾਜ ਵਿਸ਼ ਪੂਰੀ ਕਰਨ ਜੀ।
ਕਿੰਨਾ ਚਿਰ ਹੋਇਆ ਤੁਹਾਨੂੰ?
ਸਾਨੂੰ ਦੋ ਤਿੰਨ ਸਾਲ ਹੋ ਗਏ ਆ।
ਬਹੁਤ ਵਧੀਆ ਜੀ, ਇੱਥੇ ਇੱਥੇ ਬਹੁਤ ਵਧੀਆ ਨਾਮ ਨਾਮ ਜਪੀਦਾ ਜੀ, ਐਨ ਪੂਰੇ ਵਧੀਆ ਹੋਏ ਆ, ਇੱਥੇ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਜੀ। ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਂ ਪਹਿਲਾਂ ਆਉਂਦਾ ਹੀ, ਹੁਣ ਮੈਂ ਕੰਮ ਕਰਕੇ ਹੁਣ ਮੈਂ ਅੱਜ ਫਸਟ ਟਾਈਮ ਆ ਰਿਹਾ ਵਾਂ। ਪਹਿਲਾਂ ਮੈਂ ਹਾਂਜੀ ਦੋ ਤਿੰਨ ਵਾਰੀ ਪਹਿਲਾਂ ਆਇਆ ਜੀ।
ਪਹਿਲੀ ਗੱਲ ਤਾਂ ਜੀ ਬਹੁਤ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ ਜਦੋਂ ਆਓ ਗੁਰਦੁਆਰੇ, ਬਿਲਕੁਲ ਘਰ ਪਰਿਵਾਰ ਦੀਆਂ ਸਾਰੀਆਂ ਟੈਨਸ਼ਨਾਂ ਜਿਹੜੀਆਂ ਵਾ, ਬਹੁਤ ਜਿਹੜੀਆਂ ਅੱਜ ਕੱਲ੍ਹ ਟੈਨਸ਼ਨਾਂ ਹੁੰਦੀਆਂ ਘਰ ਦੀਆਂ, ਪੜ੍ਹਾਈ ਦੀਆਂ, ਹੋਰ ਕੰਮ ਕਾਰ ਦੀਆਂ, ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਜੀ। ਵਾਹਿਗੁਰੂ ਦੇ ਦਰ ਤੇ ਇੱਕੋ ਇੱਕੋ ਹੀ ਹੁੰਦਾ ਜੀ, ਬਸ ਇਹ ਸਿਮਰਨ ਕਰੀਏ, ਰੱਬ ਦਾ ਨਾਮ ਲਈਏ, ਹੋਰ ਤਾਂ ਜੀ ਬਸ ਘਰ ਦੀਆਂ ਸਾਰੀਆਂ ਗੱਲਾਂ ਹੀ ਭੁੱਲ ਜਾਂਦੀਆਂ ਵਾ। ਬਾਕੀ ਬਹੁਤ ਰੱਬ ਨਾਲ ਜੁੜੇ ਹੋਏ ਆ ਜੀ, ਬਹੁਤ ਬਹੁਤ ਟਾਈਮ ਤੋਂ ਹੁੰਦੇ ਆ। ਵਾਹਿਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਹੋਈ ਹੈ ਜੀ, ਜੋ ਚੀਜ਼ਾਂ ਮੰਗੀਆਂ ਵਾ, ਜੋ ਮੁਰਾਦਾਂ ਮੰਗੀਆਂ ਵਾ, ਰੱਬ ਨੇ ਬਹੁਤ ਆਰਾਮ ਨਾਲ ਮਤਲਬ ਪਿਆਰ ਨਾਲ ਪੂਰੀਆਂ ਕੀਤੀਆਂ ਹੋਈਆਂ ਵਾ ਸਾਡੀਆਂ ਮੁਰਾਦਾਂ। ਬਾਕੀ ਇਹੀ ਹੈ ਜੀ ਵੀ ਬੇਨਤੀ ਆ ਵੀ ਸਾਰੇ ਸਭ ਨੂੰ ਆਓ ਆਪਣੇ ਘਰ ਪਰਿਵਾਰ, ਘਰੇ ਬਹਿ ਕੇ ਫੋਨਾਂ ਦੇ ਵਿੱਚ ਜਿਹੜੇ ਟਾਈਮ ਵੇਸਟ ਕਰਦੇ ਆ, ਉਹਦੇ ਨਾਲੋਂ ਗੁਰੂ ਦੇ ਘਰ ਆ ਕੇ ਗੁਰੂ ਦਾ ਸਿਮਰਨ ਕਰੋ, ਗੁਰੂ ਦੇ ਨਾਲ ਜੁੜੋ, ਆਪਣਾ ਇਤਿਹਾਸ ਸੁਣੋ, ਗੁਰੂ ਦੀ ਬਾਣੀ ਪੜ੍ਹੋ, ਜਿਹਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੇ। ਆ ਫੋਨ ਚਲਾਉਣ ਦੇ ਨਾਲ ਜਾਂ ਕੁਝ ਹੋਰ ਟੀਵੀ ਘਰੇ ਵੇਖਣ ਨਾਲ ਘਰ ਦੇ ਕਲੇਸ਼ ਜਿਹੜੇ ਆ, ਇਹ ਇਹਨਾਂ ਦੇ ਨਾਲ ਕੁਛ ਨਹੀਂ ਹੋਣਾ। ਗੁਰੂ ਦੀ ਬਾਣੀ ਪੜ੍ਹੋਗੇ, ਗੁਰੂ ਦੇ ਨਾਲ ਜੁੜੋਗੇ ਤਾਂ ਹੀ ਕੁਛ ਅੱਗੇ ਜਾ ਕੇ ਤੁਹਾਡੀ ਜ਼ਿੰਦਗੀ 'ਚ ਹਾਸਲ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਕੀ ਮਹਿਸੂਸ ਕਰਦੇ ਗੁਰਦੁਆਰਾ ਸਾਹਿਬ ਆ ਕੇ?
ਇੱਥੇ ਆ ਕੇ ਬੜਾ ਸਕੂਨ ਮਿਲਦਾ ਸਾਨੂੰ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ ਸਾਨੂੰ। ਤੇ ਸਾਨੂੰ ਡੇਢ ਸਾਲ ਜਿੰਨਾ ਹੋ ਗਿਆ ਸੀ ਆਂਦੇ ਨੂੰ ਤੇ
ਇੱਥੇ ਆਉਂਦਿਆਂ ਨੂੰ? ਬਾਬਾ ਜੀ ਦੀ ਕਿਰਪਾ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ ਦੀ ਕਿਰਪਾ ਬਾਰੇ ਕਿ ਸਾਡੇ ਇੱਥੇ ਤਾਂ ਮੇਰਾ ਭਰਿਆ ਹੱਥ ਹੈ ਤੇ ਹਰ ਮਨ ਦੀ ਮੁਰਾਦਾਂ ਪੂਰੀ ਹੋਈ ਸਾਡੀ ਇੱਥੇ, ਤੇ ਜਿੰਨਾ ਮੇਰਾ ਹੋਰ ਵੀ ਸੰਗਤਾਂ ਦੀ ਸਾਰੇ ਦੀ ਹੋਈ ਹੈ। ਦੁੱਖ ਲੈ ਕੇ ਪਰਮਾਤਮਾ ਦੇ ਘਰ ਆਉਂਦੇ, ਪਰ ਜਿੱਥੋਂ ਉੱਥੋਂ ਦੀ ਜਾਂਦੇ ਖੁਸ਼ੀਆਂ ਲੈ ਕੇ ਜਾਂਦੇ ਤੇ ਮਨ ਹਲਕਾ ਕਰਕੇ ਜਾਂਦੇ। ਅਸੀਂ ਤਾਂ ਇਹ ਕਹਿੰਦੇ ਕਿ ਇਹ ਸਾਡੇ ਪਰਮਾਤਮਾ ਨਹੀਂ, ਇਹ ਸਾਡੇ ਅਸੀਂ ਸਾਡੇ ਪਿਓ ਦੇ ਘਰੇ ਆਉਂਦੇ ਆ ਤੇ ਇਹ ਚੀਜ਼ ਕਰਦੇ।
ਗੁਰਦੁਆਰਾ ਸਾਹਿਬ ਆ ਕੇ ਬਹੁਤ ਸਕੂਨ ਮਿਲਦਾ ਹੈ, ਅੱਛਾ ਲੱਗਦਾ ਹੈ, ਸੰਗਤ ਮਿਲਦੀ ਹੈ, ਅੱਛੇ ਗੁਣ ਸਿੱਖਣ ਨੂੰ ਮਿਲਦੇ ਨੇ। ਕਾਫੀ ਲੋਕਾਂ ਦੀਆਂ ਮਨੋਕਾਮਨਾ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ।
ਤੁਹਾਡੀਆਂ ਵੀ ਮਨੋਕਾਮਨਾ ਪੂਰੀਆਂ ਹੋਈਆਂ?
ਮੈਂ ਇਸ ਮਕਸਦ ਨਾਲ ਕਦੇ ਵੀ ਨਹੀਂ ਆਈ, ਬਸ ਇਹ ਰੱਬ ਆਪਣੇ ਨਾਲ ਜੋੜੇ ਰੱਖੇ, ਨਹੀਂ ਤਾਂ ਬਹੁਤ ਲਾਈਫ ਔਖੀ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਦੋ ਤਿੰਨ ਮਹੀਨੇ ਹੋ ਗਏ ਹੈ।
ਸਾਨੂੰ ਗੁਰਦੁਆਰਾ ਸਾਹਿਬ ਆ ਕੇ ਬੜਾ ਸਕੂਨ ਮਿਲਦਾ ਵਾ, ਸੇਵਾ ਕਰਕੇ ਸ਼ਾਂਤੀ ਮਿਲਦੀ ਆ। ਮੈਂ ਆਪਣੇ ਸਕੂਲ ਦੀ ਛੁੱਟੀ ਕਰਕੇ ਇੱਥੇ ਸਕੂਲ ਰੋਜ਼ ਆਉਂਦਾ ਵਾਂ ਆਪਣੇ ਮੰਮਾ ਨਾਲ। ਮੰਮਾ ਪਾਠ ਕਰਦੇ ਨੇ ਤੇ ਮੈਂ ਸੇਵਾ ਕਰਦਾ ਵਾਂ। ਬੜੇ ਦਿਲ ਨਾਲ ਸੇਵਾ ਨਿਭਾਈ ਦੀ ਹੈ ਤੇ ਬਹੁਤ ਕੁਝ ਦਿੰਦੇ ਆ ਬਾਬਾ ਜੀ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਹੋ ਗਏ ਚਾਰ ਪੰਜ ਮਹੀਨੇ ਹੋ ਗਏ ਆਉਂਦਿਆਂ ਨੂੰ। ਛੁੱਟੀ ਜਿਸ ਦਿਨ ਹੁੰਦੀ ਉਸ ਦਿਨ ਵੀ ਆਉਂਦਾ, ਨਹੀਂ ਤੇ ਸਕੂਲ ਦੀ ਛੁੱਟੀ ਕਰਕੇ ਆਉਂਦਾ ਵਾਂ। ਜਿਸ ਦਿਨ ਪੇਪਰ ਹੁੰਦਾ, ਪੇਪਰ ਦੇ ਕੇ ਸਕੂਲ ਆ ਜਾਈ, ਸਕੂਲੋਂ ਪੇਪਰ ਦੇ ਕੇ ਆ ਜਾਈਦਾ ਇੱਥੇ।
ਬਹੁਤ ਵਧੀਆ ਮਹਿਸੂਸ ਕਰਦੀ ਹਾਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਕਾਫੀ ਦੇਰ ਹੋ ਗਈ ਆ।
ਕੀ ਕਹਿਣਾ ਚਾਹੋਗੇ ਗੁਰਦੁਆਰਾ ਸਾਹਿਬ ਦੀ ਮਹਿਮਾ ਬਾਰੇ?
ਇੱਥੇ ਜੋ ਵੀ ਆਂਦਾ ਮਨੋਕਾਮਨਾ ਪੂਰੀ ਕਰਦੇ ਆ ਸਾਰੇ ਬਾਬਾ ਜੀ।
ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ?
ਬਹੁਤ ਮਨੋਕਾਮਨਾ ਪੂਰੀ ਹੋਈ ਹੈ ਮੇਰੀਆਂ।
ਅਸੀਂ ਜਦੋਂ ਦੇ ਗੁਰਦੁਆਰੇ ਆਉਂਦੇ ਹਾਂ, ਦਸ ਸਾਲ ਹੋ ਗਏ ਆ ਸਾਨੂੰ ਆਉਂਦੇ ਆ। ਸਾਨੂੰ ਜੋ ਮਿਲਿਆ ਸਾਰਾ ਕੁਝ ਇੱਥੇ ਹੀ ਮਿਲਿਆ, ਇੱਥੇ ਹੀ ਖੁਸ਼ੀਆਂ ਮਿਲੀਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਦਸ ਸਾਲ ਹੋ ਗਏ ਜੀ। ਪਹਿਲਾਂ ਕੁਝ ਵੀ ਨਹੀਂ ਸੀ ਹੁੰਦਾ, ਮੈਂ ਵੈਸੇ ਹੀ ਆਉਂਦੀ ਸੀ ਡਿਊਟੀ ਤੋਂ, ਪੂਰੀ ਨਰਸਿੰਗ ਡਿਊਟੀ ਕਰਦੇ, ਮੈਂ ਇੱਥੋਂ ਖਲੋਤੀ ਇੱਧਰ ਨੂੰ ਆਉਂਦੀ ਸੀਗੀ, ਮੱਥਾ ਟੇਕ ਕੇ ਫਿਰ ਘਰ ਜਾਂਦੇ ਸੀ ਤੇ ਸਾਰੀਆਂ ਖੁਸ਼ੀਆਂ ਮਿਲੀਆਂ ਮੈਨੂੰ ਅੱਜ। ਸਾਰੀਆਂ ਖੁਸ਼ੀਆਂ ਬਾਬਾ ਜੀ ਨੇ ਦਿੱਤੀਆਂ, ਸਭ ਨੂੰ ਦੇਵੇ ਖੁਸ਼ੀਆਂ ਭਰਿਆ।
ਦੋ ਸਾਲ ਹੋ ਗਏ।
ਕੀ ਮਹਿਸੂਸ ਕਰਦੇ ਇੱਥੇ ਆ ਕੇ?
ਬਹੁਤ ਵਧੀਆ ਮਹਿਸੂਸ ਕਰਦੇ ਆ। ਸਾਡੀ ਹਰ ਇੱਕ ਮਨੋ ਮਨੋਕਾਮਨਾ ਇੱਥੋਂ ਪੂਰੀਆਂ ਹੋਈਆਂ ਨੇ। ਸਾ ਬੁੱਧਵਾਰ ਹੁੰਦਾ ਸਾਨੂੰ ਇਹ ਹੁੰਦਾ ਸੀ ਵੀ ਫਟਾਫਟ ਕੰਮ ਕਰਕੇ ਗੁਰਦੁਆਰੇ ਚਲੇ ਜਾਈਏ, ਵੀ ਸਾਡਾ ਕੋਈ ਨਾਂਗਾ ਨਾ ਪੈ ਜਾਵੇ। ਪਰਮਾਤਮਾ ਦਾ ਦਿੱਤਾ ਸਾਨੂੰ ਬਹੁਤ ਕੁਛ ਆ ਮੇਰੇ ਕੋਲ। ਇੱਥੋਂ ਹੀ ਸਭ ਕੁਝ ਮਿਲਿਆ ਜਦੋਂ ਦੀ ਮੈਂ ਇੱਥੋਂ ਆਉਂਦੀ ਆ।
ਇੱਥੇ ਆ ਕੇ ਝੋ- ਬਾਬਾ ਜੀ ਖੁਸ਼ੀ ਮਿਲਦੀ ਹੈ ਸਾਨੂੰ।
ਹੂੰ
ਸਾਰੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਬਾਬਾ ਜੀ ਨੇ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਡੇਢ ਸਾਲ ਹੋ ਗਿਆ ਨਾ।
ਕੀ ਕਹਿਣਾ ਚਾਹੋਗੇ ਗੁਰਦੁਆਰਾ ਗੁਰੂ ਗੁਰੂ ਸਾਹਿਬ ਦੀ ਇੱਥੇ ਕਿਰਪਾ ਬਾਰੇ?
ਬਹੁਤ ਕਿਰਪਾ ਹੋਈ ਹੈ ਬਾਬਾ ਜੀ ਦੀ ਸਾਡੇ, ਸਾਰੀਆਂ ਖੁਸ਼ੀਆਂ ਮਿਲੀਆਂ ਸਾਨੂੰ।
ਹੂੰ ਹੂੰ ਹੂੰ
ਬਾਬਾ ਜੀ ਝੋਲੀਆਂ ਭਰਦੇ ਨੇ ਸਾਰੇ, ਸਾਡੇ ਮਨੋਕਾਮਨਾ ਪੂਰੀਆਂ ਕੀਤੀਆਂ ਸਾਰਿਆਂ ਬਾਬਾ ਜੀ।
ਜੀ ਜੀ ਜੀ।